ਮੰਨ ਕੇ ਚੱਲੋ ਤੁਸੀਂ ਇੱਕ ਗੇੜਾ ਬਲੇਡ ਦਾ ਲੈ ਲਿਆ, ਠੀਕ ਆ। ਹੁਣ ਤੁਸੀਂ ਨਾਲ ਫਿਰ ਚਲੋ ਇਹ ਗੱਲ ਇੰਨੀ ਹੋ ਜਾਂਦੀ ਵੀ ਆਪਾਂ ਇਹ ਸੁਣ ਲਈ ਗੱਲ ਤੇ ਵੇਖਣ ਲੱਗ ਗਏ। ਮੇਨ ਇਹ ਡਾਇਆ ਵੀ ਵੇਖੋ ਕਿ ਨਾ ਵੀ ਉਹ ਬਲੇਡ ਤੋਂ ਬਲੇਡ ਆ ਜਿਹੜਾ ਉਹ 9 ਇੰਚ ਤੇ ਲੱਗਾ, 11 ਇੰਚ ਤੇ ਲੱਗਾ, 8 ਇੰਚ ਤੇ ਲੱਗਾ, 8.5 ਤੇ ਲੱਗਾ, ਠੀਕ ਹੈ ਨਾ। ਹੁਣ ਮੰਨ ਕੇ ਚੱਲੋ ਵੀ ਕਿਸੇ ਨੂੰ ਆਪਾਂ ਕਹਿ ਦਿੰਦੇ ਵੀ ਆਹ ਟਾਇਰ ਛੱਡਿਆ, 13 ਨੰਬਰ ਦਾ ਟਾਇਰ ਆ, ਰੇੜ ਕੇ ਉੱਥੇ ਛੱਡਿਆ, ਉਹ ਬੰਦਾ ਸੌਖਾ ਛੱਡਿਆ ਹੋਊ। ਜੇ ਉਹਨੂੰ 16 ਦਾ ਫੜਾ ਦਈਏ, ਉਹ ਬੰਦਾ ਉੱਥੇ ਤੱਕ ਜਾਂਦਾ ਢੂਈ ਹਿਲਾ ਲੂ।
ਹਿਲਾ ਲੂ।
ਗੱਲ ਇੱਧਰ ਵੀ ਵੇਖਣੀ ਆ ਕਿ ਨਾ ਆਪਾਂ।
ਹਾਂ।
ਠੀਕ ਆ। ਹਾਂ, ਫੇਰ ਇੱਥੋਂ ਆਪਾਂ ਇਹ ਚੀਜ਼ ਦੇਖ ਲਈ। ਇਹ ਚੀਜ਼ ਦੇਖਣ ਤੋਂ ਬਾਅਦ ਹੁਣ ਜਿਹਦਾ ਗੇੜਾ ਆਹ ਡਾਇਆਮੀਟਰ ਵੱਡਾ, ਠੀਕ ਆ, ਉਹ ਭਲਾ ਇੱਧਰੋਂ ਜਿੰਨੇ ਮਰਜ਼ੀ ਗੇੜੇ ਵਧਾਈ ਘਟਾਈ ਜਾਵੇ, ਉਹਦਾ tractor ਔਖਾ ਰਹੂ ਕਿਉਂਕਿ ਉਹਦਾ ਡਾਇਆ ਵੱਡਾ।
ਵੱਡਾ ਵਾ, ਹਾਂ।
ਠੀਕ ਆ। ਜੇ ਉਹ ਇੱਥੋਂ ਜਿਹੜਾ ਗੇਅਰ ਦੀ ਡਰਾਈਵ ਆ, ਇੱਥੋਂ ਦਾ 2.25 ਕਰੀ ਜਾਂਦਾ, ਡਾਇਆਮੀਟਰ ਉਹਦਾ ਵੱਡਾ, ਫੇਰ ਉਹਨੂੰ tractor ਵੀ ਇੱਥੋਂ 55 ਤੋਂ 60 HP ਕਰਨਾ ਪਊਗਾ ਕਿ ਨਾ, ਜੇ ਡਾਇਆ ਵੱਡਾ।
ਠੀਕ ਆ।
ਪੱਟਣੀ ਤਾਂ ਮਿੱਟੀ ਆ।
ਮਿੱਟੀ ਆ, ਹਾਂ।
ਮੇਨ ਹੁਣ ਚੱਕਰਾਂ ਤੇ ਤਾਂ ਸਾਰੇ ਹੀ ਕਹਿ ਦਿੰਦੇ ਆ ਵੀ ਪੁਲੀ ਪਾ ਦਿਓ, ਐਂ ਕਰ ਦਿਓ, ਠੀਕ ਆ, ਇਹ ਤਾਂ ਫਾਰਮੂਲੇ ਆ, ਪਰ ਮੇਨ ਫਾਰਮੂਲਾ ਤਾਂ ਇਹ ਆ ਵੀ ਜਿਹੜਾ ਇੱਕ ਸ਼ਾਫਟ ਆ ਉਹਦੇ ਤੇ ਬਲੇਡ ਲੱਗੇ, ਉਹਨੂੰ ਘੁਮਾਉਣੇ ਆ, ਠੀਕ ਆ, ਉਹ ਘੁੰਮਣ ਨੂੰ ਪਾਵਰ ਕਿੰਨੀ ਲੱਗਦੀ ਆ।
ਹਾਂ।
ਠੀਕ ਆ ਕਿ ਨਹੀਂ?
ਬਿਲਕੁਲ।
ਹੁਣ ਉਹ ਪਾਵਰ ਮੰਨ ਕੇ ਚੱਲੋ ਉਹ 9 ਇੰਚੀ ਬਲੇਡਾਂ ਤੇ, 9 ਇੰਚ ਤੇ ਉਹਦਾ ਬਲੇਡ ਲੱਗਾ ਹੋਇਆ, ਉਹਦਾ ਡਾਇਆਮੀਟਰ ਹੈ ਨਾ, ਤੇ ਉੱਥੇ 11 ਵਾਲਾ ਆ ਗਿਆ, ਓਨੇ ਹੀ ਚੱਕਰ ਹੋਣ, ਓਨੇ ਹੀ ਗੇਅਰ ਹੋਣ, ਉਹੀ tractor ਹੋਵੇ, ਫੇਰ ਉਹ tractor ਨਹੀਂ ਚੱਲਣਾ ਉੱਥੇ।
ਕੀ ਹਾਲ ਨੇ ਸੱਜਣੋ? ਅੱਜ ਆਪਾਂ ਇੱਕ ਬਹੁਤ ਖਾਸ ਬੰਦੇ ਨੂੰ ਲੈ ਕੇ ਆਏ ਆ ਤੁਹਾਡੇ ਰੂਬਰੂ। ਬਾਈ ਨਾਲ ਪਹਿਲਾਂ ਵੀ ਵੀਡੀਓ ਕੀਤੀਆਂ ਸੀਗੀਆਂ ਤੇ ਕਾਫੀ ਤੁਸੀਂ ਪਿਆਰ ਦਿੱਤਾ ਹਨਾ। ਨਾਲ ਆਪਣੇ ਬਾਈ ਪਿੰਦਰ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਤੇ ਬਾਈ ਦੀਆਂ ਵੀਡੀਓ ਨੂੰ ਪਹਿਲਾਂ ਵੀ, ਕਿਉਂਕਿ ਬਾਈ ਕੋਲੇ ਨਾ ਗੱਲਾਂ ਬਾਤਾਂ ਅਸੀਂ ਕੱਲ੍ਹ ਕਰਦੇ ਰਹੇ ਫੋਨ ਤੇ, ਤੇ ਅਸੀਂ ਆਖਿਆ ਯਾਰ ਚੱਲ ਫੇਰ ਆਪਾਂ ਇੱਕ ਦੋ ਵੀਡੀਓ ਕਰਦੇ ਹਾਂ ਵਧੀਆ ਜਿਹੀਆਂ। ਤੇ ਅੱਜ ਦਾ ਜਿਹੜਾ ਵਿਸ਼ਾ ਸਭ ਤੋਂ ਪਹਿਲਾਂ ਸਾਡਾ ਹੈਗਾ ਸੁਪਰ ਸੀਡਰ ਦਾ ਜਾਂ ਰੋਟਾਵੇਟਰ ਦਾ। ਵੀ ਮੈਂ ਇੱਕ ਦਿਨ ਬਾਈ ਉਹ ਜਿਹੜੀ ਸੋਨਾਲੀਕਾ ਦੀ ਵੀਡੀਓ ਪਾਈ, ਮੈਨੂੰ ਇੰਨੇ ਫੋਨ ਕਮੈਂਟ ਆਏ, ਬਾਈ ਗਰਾਰੀ ਕਿਹੜੀ ਪਾਈ ਆ?
ਹਾਂਜੀ। ਅੱਛਾ।
ਤੇ ਗਰਾਰੀਆਂ ਦਾ ਬੜਾ ਰੌਲਾ ਪੈਂਦਾ ਨਾ ਟਰੈਕਟਰਾਂ ਤੇ ਵੀ ਕਿਹੜੀ ਗਰਾਰੀ ਚੱਲਦੀ ਆ।
ਹਾਂਜੀ ਵੀਰੇ।
ਕਿਹੜੇ tractor ਤੇ ਕਿਹੜੀ ਚੱਲੂ, ਜਾਂ ਸੁਪਰ ਸੀਡਰ ਜੇ ਹੋਰ ਹੋ ਗਿਆ, tractor ਉਹੀ ਆ, ਉਹ ਤੇ ਵੀ ਗਰਾਰੀਆਂ ਚੇਂਜ ਹੋ ਜਾਣੀਆਂ।
ਹਾਂਜੀ। ਹਾਂ।
ਇਹ ਕੀ ਚੱਕਰ ਕੀ ਹੁੰਦਾ?
ਇਹ ਵੀਰੇ ਸਹੀ ਮਾਇਨੇ 'ਚ ਤਾਂ ਕਿ ਨਾ ਵੀ ਕੋਈ ਇਹ ਪੱਕਾ ਨਹੀਂਗਾ ਵੀ ਆਹ ਗਰਾਰੀ ਇੱਥੇ ਪਾਉਣੀ ਆ, ਆਹ ਇੱਥੇ ਪਾਉਣੀ ਆ, ਤੇ ਫੇਰ ਜਾ ਕੇ ਇਹ ਵੀ ਸਾਡਾ ਸਫਾਈ ਵੱਧ ਦਊਗਾ। ਕਿਉਂਕਿ ਕੱਲੀ ਵੀਰੇ ਜੇ ਆਪਾਂ ਗਰਾਰੀ ਨੂੰ ਵੀ ਲੈ ਕੇ ਬਹਿ ਜਾਈਏ ਕਿ ਨਾ, ਹੁਣ ਕੀ ਆ ਵੀ ਹਰੇਕ ਬੰਦਾ ਆਪਦੇ ਇੰਪਲੀਮੈਂਟ ਨੂੰ ਬੈਸਟ ਕਹਿ ਕੇ ਵੇਚਦਾ ਵਾ।
ਬਿਲਕੁਲ।
ਠੀਕ ਆ, ਉਹਨੂੰ ਪਤਾ ਵਾ ਬਈ ਮੈਂ ਇਹਦੇ ਵਿੱਚ ਰੂਟਰ ਆ ਜਿਹੜਾ ਇਹਦਾ, ਉਹਦਾ ਡਾਇਆ ਕਿੰਨਾ ਬਣਾਇਆ ਵਾ, ਕਿੰਨੇ ਡਾਇਮੀਟਰ ਤੇ ਮੈਂ ਬਲੇਡ ਫਿੱਟ ਕੀਤੇ ਆ। ਹੁਣ ਇੱਕ ਬੰਦੇ ਨੇ ਰੂਟਾਵੇਟਰ ਬਣਾਇਆ, ਇੱਕ ਕੋਈ ਵੀ ਤੁਸੀਂ ਮੰਨ ਲਓ ਕਿਸੇ ਇੱਕ ਬ੍ਰਾਂਡ ਨੇ ਰੂਟਾਵੇਟਰ ਬਣਾ ਤਾ, ਉਹਨਾਂ ਨੇ ਉਹਦਾ ਜਿਹੜਾ ਬਲੇਡ ਆ, ਬਲੇਡ ਜਿਹੜੇ ਫਰੇਮ ਤੇ ਫਿੱਟ ਕੀਤੇ ਆ, ਉਹ ਮੰਨ ਕੇ ਚੱਲੋ ਵੀ ਪਲੇਟ 11 ਇੰਚ ਰੱਖ ਲਈ, ਠੀਕ ਆ, ਉਹਦੇ ਉੱਤੇ ਬਲੇਡ ਫਿੱਟ ਹੋ ਗਿਆ ਤੇ ਉਹ tractor ਉਹਨਾਂ ਨੇ ਕੋਈ ਵੀ ਗਰਾਰੀਆਂ ਕਿਸੇ ਵੀ ਗੇਅਰ ਦੇ ਹਿਸਾਬ ਨਾਲ ਮੈਚ ਕਰਕੇ ਪਾ ਕੇ ਤੁਹਾਨੂੰ, ਤੁਸੀਂ ਉਹਨਾਂ ਕੋਲੇ ਲੈ ਗਏ tractor ਵੀ ਮੈਨੂੰ ਦੇ ਦੇ, ਤੁਸੀਂ ਫੋਰਡ ਤੇ ਚਲਾ ਦਿਓ ਜੀ, ਤੇ ਉਹਨਾਂ ਨੇ ਤੁਹਾਨੂੰ ਮੈਚ ਕਰਕੇ ਦੇ ਤੀਆਂ।
ਹਾਂ, ਹਾਂ, ਹਾਂ। ਬਿਲਕੁਲ।
ਠੀਕ ਆ। ਉਦੋਂ ਬਾਅਦ ਦੇ ਵਿੱਚ ਉਹੀ ਰੂਟਾਵੇਟਰ ਤੁਸੀਂ ਕਿਸੇ ਹੋਰ tractor ਮਗਰ ਪਾ ਕੇ ਚਲਾਓ, ਚਲ ਹੁਣ ਨਾਂ ਲੈਣ ਵਾਲਾ ਚੱਕਰ ਮੁੜ ਕੇ ਹੋ ਜਾਂਦਾ ਹੈ ਨਾ। ਉਹ ਕਿਸੇ tractor ਨੂੰ ਤਾਂ ਇਹ ਲੱਗੂਗਾ ਵੀ ਯਾਰ ਸਾਡੇ ਵਾਲੇ ਨੇ ਤਾਂ ਸੌਖਾ ਹੀ ਚਲਾ ਤਾ। ਠੀਕ ਆ। ਕਿਸੇ ਨੇ ਕਹਿਣਾ ਯਾਰ ਸਾਡੇ ਵਾਲਾ ਤਾਂ ਇਹ ਤੇ ਔਖਾ ਹੀ ਬਹੁਤ ਆ।
ਬਹੁਤ ਔਖਾ, ਹਾਂ।
ਮੇਨ ਗਰਾਰੀਆਂ ਤੋਂ ਪਹਿਲਾਂ ਇੱਕ ਉਹਦਾ ਗੇੜਾ ਦੇ ਕੇ ਆਪਣੇ ਰੂਟਰ ਦਾ, ਉਹ ਦੇਖਣਾ ਪੈਣਾ ਵਾ ਵੀ ਸਾਡਾ ਉਧਰੋਂ tractor ਇੱਕ ਗੇੜਾ ਕਿੰਨੇ ਘੁੰਮਦੇ ਆ ਤੇ ਇਧਰੋਂ ਰੂਟਰ ਕਿੰਨਾ ਘੁੰਮਦਾ ਵਾ। ਜਿਵੇਂ ਹੁਣ ਤੈਨੂੰ ਮੈਂ ਸਿੰਪਲ ਜਿਹੀ ਗੱਲ ਦੀ ਉਦਾਹਰਨ ਦੇ ਦਿੰਦਾ ਵੀ ਜੇ ਆਪਾਂ ਮੰਨ ਕੇ ਚੱਲੋ ਆਲੂਆਂ ਵਾਲੀ ਮਸ਼ੀਨ ਤੇ ਆਲੂ ਬੀਜਦੇ ਆ, ਆਪਾਂ ਬੀਜ ਵਧਾਉਣਾ ਵਾ, ਠੀਕ ਆ, ਤੇ ਬੀਜ ਕਿਵੇਂ ਵਧੂਗਾ ਵੀ ਜੇ ਆਪਾਂ ਮੋਟਾ ਜਿਹਾ ਅੰਦਾਜ਼ਾ ਵੀ ਜਿਹੜਾ ਮੂਹਰੇ, ਕਿਉਂਕਿ ਆਲੂਆਂ ਵਾਲੀ ਮਸ਼ੀਨ ਪੀਟੀਓ ਨਾਲ ਨਹੀਂ ਕੋਈ ਵੀ ਉਹਦਾ ਕਨੈਕਸ਼ਨ। ਆਲੂਆਂ ਵਾਲੀ ਮਸ਼ੀਨ ਥੱਲੇ ਗਰਾਊਂਡ ਤੇ ਜਦੋਂ ਉਹਦਾ ਟਾਇਰ ਘੁੰਮਦਾ ਤਾਂ ਉਹ ਡਰਾਈਵ ਪਿੱਛੇ ਚੈਨਾਂ ਨੂੰ ਜਾਂਦੀ, ਚੈਨਾਂ ਤੋਂ ਪੋਰਾਂ ਨੂੰ ਜਾਂਦੀ। ਉਹਦੇ ਵਿੱਚ ਇਉਂ ਆ ਵੀ ਜੇ ਆਪਣਾ ਉੱਦਾਂ ਕਿਤੇ ਆਪਸ਼ਨ ਨਹੀਂ ਗਾ ਬੀਜ ਵਧਾਉਣ ਦਾ, ਤਾਂ ਮੇਨ ਟਾਇਰ ਆ। ਟਾਇਰ ਨੂੰ ਜਿੰਨਾ ਆਪਾਂ ਛੋਟਾ ਕਰੀ ਜਾਵਾਂਗੇ, ਓਨੀ ਸਪੀਡ ਪਿੱਛੇ ਵੱਧ ਜਾਈ ਜਾਣੀ, ਬੀਜ ਵੱਧ ਡਿੱਗੀ ਜਾਣਾ। ਠੀਕ ਆ। ਜੇ ਟਾਇਰ ਵੱਡਾ ਕਰੀ ਜਾਂਦੇ ਆ ਤਾਂ ਟਾਇਰ ਦਾ ਡਾਇਆ ਵੱਡਾ ਹੋ ਗਿਆ ਤੇ ਗੇੜਾ ਘੱਟ ਆਉਣਾ ਤੇ ਬੀਜ ਹਾਂ, ਜਿਹੜੀ ਇਹ ਆ ਵੀ ਮਿੱਥ ਆ ਇੱਕ ਵੀ tractor ਤੁਸੀਂ ਬਾਈ ਮੇਰਾ 60 HP ਜਾਂ 55 HP ਦੀ ਗੱਲ ਕਰ ਲਓ ਵੀ 55 HP 'ਚ 855 ਵੀ ਆਉਂਦਾ, 55 HP ਦੇ ਵਿੱਚ 3630 ਵੀ ਆਉਂਦਾ।
ਘੱਟ ਪਊ।
ਹੁਣ ਜੇ ਆਪਾਂ ਉੱਥੇ ਆਹ ਗੱਲ ਦਾ ਰੱਟਾ ਲੈ ਕੇ ਬਹਿ ਜਾਂਗੇ ਬਈ ਯਾਰ ਮੇਰੇ ਵਾਲੇ tractor ਤੇ ਚੱਕਰ ਮੈਚ ਆ ਤੇ ਮੈਂ ਗਰਾਰੀਆਂ ਦੇ ਵਿੱਚ ਇੱਧਰ ਉੱਧਰ ਕਰਕੇ ਤੇ ਮੈਂ ਇਹੀ tractor ਇੰਨੀ ਇਹ ਰੇਸ਼ੋ ਤੇ ਚਲਾਊਂ, ਨਹੀਂ, ਇੱਥੇ ਪ੍ਰੋਪਰ ਇਹ ਗੱਲ ਨਹੀਂ ਆਉਣੀ। ਕਿਉਂਕਿ ਪ੍ਰੋਪਰ ਗੱਲ ਦਾ ਇਹ ਆ ਵੀ ਉਹ 55 HP ਦੇ ਵਿੱਚ ਟਾਇਰ 16 ਦੇ ਡਰਾਈਵ ਕਰ ਰਹੇ ਆ, ਠੀਕ ਆ, ਇਹ tractor ਦੇ ਵਿੱਚ 14 ਦੇ ਕਰ ਰਹੇ ਆ। ਹੁਣ 14 ਨੇ ਗੇਅਰ ਦੀਆਂ ਸਪੀਡਾਂ ਜਦੋਂ ਮਿਲਾਈਆਂ, ਇਹਨਾਂ ਨੇ 14 ਦੇ ਹਿਸਾਬ ਨਾਲ ਰੋਡ ਦੀ ਸਪੀਡ ਨੂੰ ਵੀ ਰੱਖਣਾ ਤੇ ਵਹਾਈ ਦੀ ਸਪੀਡ ਨੂੰ ਵੀ ਦਿਮਾਗ 'ਚ ਰੱਖਣਾ। 16 ਵਾਲਿਆਂ ਨੇ 16 ਦੇ ਹਿਸਾਬ ਨਾਲ ਰੱਖਣਾ ਵਾ। ਠੀਕ ਆ। ਇਹਦੇ ਵਿੱਚ ਚੱਲ ਸ਼ਾਇਦ ਕੋਈ ਗੁੱਸਾ ਕਰੇ ਵੀ ਜਿਹੜਾ ਆਪਾਂ ਕੰਪਨੀ ਵਾਲੇ ਵੀ ਨਿਰਾ ਪੁਰਾ ਇਹ ਕਹਿ ਕੇ ਵੇਚੀ ਜਾਂਦੇ ਆ ਵੀ ਜੀ ਇਹ ਇਹਦੇ ਨਾਲ ਮੈਚ ਕਰਦਾ ਤੇ ਇਹਦੇ ਤੇ ਵੀ ਚੱਲੂ, ਇਹਦੇ ਤੇ ਵੀ ਚੱਲੂ। ਮੇਨ ਤਾਂ ਗੱਲ ਇੱਥੇ ਆਉਣੀ ਆ ਵੀ ਉਹ tractor ਤੋਂ ਕਿੰਨੀ ਡਰਾਈਵ ਆ ਰਿਹਾ ਕਿ ਤੇ ਕਿੰਨੀ ਵਾਹਣ ਨੂੰ ਪੱਟ ਰਿਹਾ ਵਾ। ਹੁਣ ਇੱਕ ਉਹੀ ਕੰਪਨੀ ਵਾਲਿਆਂ ਨੇ ਮੁੜ ਕੇ ਕਧਿੱਤ ਕਰ ਦੇਣੀ ਆ ਬਈ ਉਹਦਾ ਰੂਟਰ ਛੋਟਾ ਕਰ ਦੇਣਾ, ਜਿਹੜਾ 11 ਇੰਚੀ ਦੀ ਪਲੇਟ ਆ ਉਹਨੂੰ 9 ਤੇ ਲੈ ਜਾਓ, ਉਹਨੇ ਥਾਂ ਘੱਟ ਪੱਟਣਾ, tractor ਸੌਖਾ ਰਹਿਣ ਲੱਗ ਜਾਣਾ। ਠੀਕ ਆ, ਫਿਰ ਤੁਸੀਂ ਕਹਿਣਾ ਯਾਰ ਆਪਣੇ ਵੈਸੇ ਹੀ ਗੱਲ ਚੱਲੀ ਹੁੰਦੀ ਯਾਰ, ਹੁਣ ਸੋਧ ਕਰਤੀ। ਹਾਂ। ਸੋਧ ਕਰਕੇ ਕਿਤੋਂ 5-4 HP ਪਾ ਕੇ ਲੈ ਕੇ ਥੋੜ੍ਹਾ ਪਾਤੀ tractor 'ਚ ਤੁਹਾਡੇ 'ਚ, ਹੈਨਾ? ਸੋ ਇਹ ਗੱਲ ਆ। ਬਾਕੀ ਜਿਵੇਂ ਜਿਵੇਂ ਕੰਮ ਦਾ ਚੱਲੀ ਜਾਂਦਾ, ਉਵੇਂ ਉਵੇਂ ਤਜਰਬਾ ਵਧੀ ਜਾਂਦਾ ਤੇ ਫਿਰ ਬੰਦਿਆਂ ਨੂੰ ਪਤਾ ਲੱਗ ਜਾਂਦਾ ਵੀ ਜੇ ਆਪਣੀ ਜਿਹੜੀ ਪਾਵਰ ਆ ਇੱਥੇ ਲਾਸ ਹੋ ਰਹੀ ਆ ਤੇ ਇਹਨੂੰ ਆਪਾਂ ਵਰਤੋਂ 'ਚ ਕਿਵੇਂ ਲੈਣਾ।
ਮੈਂ ਨਾ ਇੱਕ ਦਿਨ ਇੱਕ ਵੀਡੀਓ ਦੇਖੀ, ਮੈਨੂੰ ਪਹਿਲਾਂ ਵਧੀਆ ਲੱਗਾ ਯਾਰ ਵੀ ਹਾਂ ਠੀਕ ਆ। ਫੇਰ ਮੈਂ ਸੋਚਿਆ, ਮੈਂ ਕਿਹਾ ਵੀ ਉਹ ਜਿਹੜੇ ਹਿਸਾਬ ਨਾਲ ਦੱਸ ਰਹੇ, ਉਹ ਬਾਈ ਕੋਈ ਸੀਗਾ, ਉਹ ਆਂਹਦਾ ਵੀ ਤੁਸੀਂ ਆਪਦੇ ਸੁਪਰ ਸੀਡਰ ਜਾਂ ਰੋਟਾਵੇਟਰ ਦਾ ਇੱਕ ਬਲੇਡ ਤੋਂ ਨਿਸ਼ਾਨੀ ਲਾ ਲਓ, ਪੂਰਾ ਚੱਕਰ ਇੱਕ ਲਿਆ ਕੇ ਉੱਥੇ ਖੜ੍ਹਾ ਲਓ। ਤੁਹਾਡੇ PTO ਦੇ ਜਿਹੜੇ ਚੱਕਰ ਆ ਕ੍ਰਾਸ ਦੇ, ਉਹ 2.25 ਚਾਹੀਦੇ ਆ। ਤੇ ਤੁਹਾਡਾ
ਉਧਰੋਂ ਇੱਧਰੋਂ ਰੂਟਰ ਵੱਲੋਂ ਇੱਕ ਗੇੜਾ ਆਵੇ।
ਹਾਂ, ਇੱਧਰੋਂ 2.25।
ਇੱਧਰੋਂ 2.25, ਹਾਂ।
ਵੀ ਯਾਨੀ ਕਿ 220-30 ਚੱਕਰ ਉਹ ਸੁਪਰ ਸੀਡਰ ਤੇ ਚਾਹੀਦੇ ਹੁੰਦੇ ਆ ਤੇ ਰੋਟਾਵੇਟਰ ਤੇ ਵੀ 180-90 ਚੱਕਰ।
80-90, ਹਾਂ।
ਤੇ ਮੈਨੂੰ ਪਹਿਲਾਂ ਤਾਂ ਵਧੀਆ ਲੱਗੀ ਗੱਲ, ਫੇਰ ਮੈਂ ਕਿਹਾ ਵੀ ਜੇ ਇਹੀ ਆ ਗਏ ਵੀ ਇੱਕ ਵਾਰ ਚੱਕਰ ਉਹ ਤਾਂ ਸਾਰਿਆਂ ਦੇ ਫਿਰ ਫਿੱਟ ਹੋ ਗਏ, ਫੇਰ ਤਾਂ ਕਿਸੇ ਵੀ tractor ਤੇ ਚਲਾ ਲਓ। ਹਾਂ। ਪਰ ਫੇਰ tractor ਬਦਲੇ ਤੋਂ ਕਿਉਂ ਬਦਲਣਾ ਪੈਂਦਾ?
ਹੁਣ ਤੁਹਾਡੀ ਮੈਂ ਇਹ ਗੱਲ ਦਾ ਵੀ ਜਵਾਬ ਦੇ ਦਿੰਦਾ। ਹਾਂ। ਮੰਨ ਕੇ ਚੱਲੋ ਤੁਸੀਂ ਇੱਕ ਗੇੜਾ ਬਲੇਡ ਦਾ ਲੈ ਲਿਆ, ਠੀਕ ਆ, ਹੁਣ ਤੁਸੀਂ ਨਾਲ ਫਿਰ ਚਲੋ ਇਹ ਗੱਲ ਇੰਨੀ ਹੋ ਜਾਂਦੀ ਵੀ ਆਪਾਂ ਇਹ ਸੁਣ ਲਈ ਗੱਲ ਤੇ ਵੇਖਣ ਲੱਗ ਗਏ। ਮੇਨ ਇਹ ਡਾਇਆ ਵੀ ਵੇਖੋ ਕਿ ਨਾ, ਵੀ ਉਹ ਬਲੇਡ ਤੋਂ ਬਲੇਡ ਆ ਜਿਹੜਾ, ਉਹ 9 ਇੰਚ ਤੇ ਲੱਗਾ, 11 ਇੰਚ ਤੇ ਲੱਗਾ, 8 ਇੰਚ ਤੇ ਲੱਗਾ, 8.5 ਤੇ ਲੱਗਾ, ਠੀਕ ਹੈ ਨਾ? ਹੁਣ ਮੰਨ ਕੇ ਚੱਲੋ ਵੀ ਕਿਸੇ ਨੂੰ ਆਪਾਂ ਕਹਿ ਦਿੰਦੇ ਵੀ ਆਹ ਟਾਇਰ ਛੱਡਿਆ, 13 ਨੰਬਰ ਦਾ ਟਾਇਰ ਆ, ਰੇੜ੍ਹ ਕੇ ਉੱਥੇ ਛੱਡਿਆ, ਉਹ ਬੰਦਾ ਸੌਖਾ ਛੱਡ ਆਊ। ਜੇ ਉਹਨੂੰ 16 ਦਾ ਫੜਾ ਦਈਏ, ਉਹ ਬੰਦਾ ਉੱਥੇ ਤੱਕ ਜਾਂਦਾ ਢੂਈ ਹਿਲਾ ਲੂ। ਗੱਲ ਇੱਧਰ ਵੀ ਵੇਖਣੀ ਆ ਕਿ ਨਾ ਆਪਾਂ। ਹਾਂ। ਠੀਕ ਆ। ਹਾਂ, ਫੇਰ ਇੱਥੋਂ ਆਪਾਂ ਇਹ ਚੀਜ਼ ਦੇਖ ਲਈ। ਇਹ ਚੀਜ਼ ਦੇਖਣ ਤੋਂ ਬਾਅਦ ਹੁਣ ਜਿਹਦਾ ਗੇੜਾ ਆਹ ਡਾਇਆਮੀਟਰ ਵੱਡਾ, ਠੀਕ ਆ, ਉਹ ਭਲਾ ਇੱਧਰੋਂ ਜਿੰਨੇ ਮਰਜ਼ੀ ਗੇੜੇ ਵਧਾਈ ਘਟਾਈ ਜਾਵੇ, ਉਹਦਾ tractor ਔਖਾ ਰਹੂ ਕਿਉਂਕਿ ਉਹਦਾ ਡਾਇਆ ਵੱਡਾ।
ਵੱਡਾ ਵਾ, ਹਾਂ।
ਠੀਕ ਆ, ਜੇ ਉਹ ਇੱਥੋਂ ਜਿਹੜਾ ਗੇਅਰ ਦੀ ਡਰਾਈਵ ਆ, ਇੱਥੋਂ ਦਾ 2.25 ਕਰੀ ਜਾਂਦਾ, ਡਾਇਆਮੀਟਰ ਉਹਦਾ ਵੱਡਾ, ਫੇਰ ਉਹਨੂੰ tractor ਵੀ ਇੱਥੋਂ 55 ਤੋਂ 60 HP ਕਰਨਾ ਪਊਗਾ ਕਿ ਨਾ, ਜੇ ਡਾਇਆ ਵੱਡਾ।
ਠੀਕ ਆ।
ਪੱਟਣੀ ਤਾਂ ਮਿੱਟੀ ਆ।
ਮਿੱਟੀ ਆ, ਹਾਂ।
ਮੇਨ ਹੁਣ ਚੱਕਰਾਂ ਤੇ ਤਾਂ ਸਾਰੇ ਹੀ ਕਹਿ ਦਿੰਦੇ ਆ ਵੀ ਪੁਲੀ ਪਾ ਦਿਓ, ਐਂ ਕਰ ਦਿਓ, ਠੀਕ ਆ, ਇਹ ਤਾਂ ਫਾਰਮੂਲੇ ਆ, ਪਰ ਮੇਨ ਫਾਰਮੂਲਾ ਤਾਂ ਇਹ ਆ ਵੀ ਜਿਹੜਾ ਇੱਕ ਸ਼ਾਫਟ ਆ, ਉਹਦੇ ਤੇ ਬਲੇਡ ਲੱਗੇ, ਉਹਨੂੰ ਘੁਮਾਉਣੇ ਆ। ਠੀਕ ਆ, ਉਹ ਘੁੰਮਣ ਨੂੰ ਪਾਵਰ ਕਿੰਨੀ ਲੱਗਦੀ ਆ। ਹਾਂ। ਠੀਕ ਆ ਕਿ ਨਹੀਂ?
ਬਿਲਕੁਲ।
ਹੁਣ ਉਹ ਪਾਵਰ ਮੰਨ ਕੇ ਚੱਲੋ ਉਹ 9 ਇੰਚੀ ਬਲੇਡਾਂ ਤੇ, 9 ਇੰਚ ਤੇ ਉਹਦਾ ਬਲੇਡ ਲੱਗਾ ਹੋਇਆ, ਉਹਦਾ ਡਾਇਆਮੀਟਰ ਹੈ ਨਾ, ਤੇ ਉੱਥੇ 11 ਵਾਲਾ ਆ ਗਿਆ, ਓਨੇ ਹੀ ਚੱਕਰ ਹੋਣ, ਓਨੇ ਹੀ ਗੇਅਰ ਹੋਣ, ਉਹੀ tractor ਹੋਵੇ, ਫੇਰ ਉਹ tractor ਨਹੀਂ ਚੱਲਣਾ ਉੱਥੇ।
ਫੇਰ ਤਾਂ ਨਹੀਂ ਚੱਲਣਾ। ਚਲੋ ਜੇ ਮੰਨ ਲਓ ਵੀ ਆਪਾਂ ਇੱਕ ਕਹਿੰਦੇ ਵੀ ਚਲੋ ਇੱਕ ਜਾਂ 9 ਵਾਲਾ ਜਾਂ 11, 9 ਵਾਲਾ ਹੀ ਮੰਨ ਕੇ ਚੱਲੋ, 9 ਇੰਚੀ ਵਾਲਾ ਵੀ ਇੱਕ ਉਦਾਹਰਨ ਦੇ ਤੌਰ ਮੰਨ ਲਓ ਵੀ ਇੱਕ ਪਹਿਲਾਂ ਆਪਣਾ 855 ਲੱਗਾ ਵਾ।
ਉਦਾਹਰਨ ਦੇ ਤੌਰ ਤੇ, ਹਾਂ। ਹਾਂ।
ਉਦੋਂ ਬਾਅਦ tractor ਉਹ ਤੇ ਆਪਾਂ ਅਰਜਨ ਲਾਤਾ।
ਹਾਂ।
ਜਾਂ ਸੋਨਾਲੀਕਾ ਲਾਤਾ।
ਹਾਂ।
ਉਦੋਂ ਫਿਰ ਗਰਾਰੀਆਂ ਚੇਂਜ ਕਰਨੀਆਂ ਹੀ ਪੈਂਦੀਆਂ ਵਾ।
ਉਹ ਵੀਰੇ ਉਹਦੇ ਵਿੱਚ ਇਹ ਚੱਕਰ ਆ ਜਾਂਦਾ, ਉਹ ਹੁਣ ਗੱਲਾਂ ਤਾਂ ਚੱਲ ਵੀ ਜੇ ਕਿਤੇ ਨਹੀਂ ਵੀ ਹੋਵੇ ਤਾਂ ਕਹਿ ਦੇਣਾ ਚਾਹੀਦਾ ਮੈਨੂੰ ਨਹੀਂ ਪਤਾ। ਹੁਣ ਇੱਕ tractor ਤਾਂ 2200 ਜਾਂ 2100 RPM ਤੇ ਜਾ ਕੇ ਆਪਦੀ ਫੁੱਲ ਪਾਵਰ ਲਾ ਰਿਹਾ ਵਾ, ਠੀਕ ਆ। ਇੱਕ tractor ਉੱਥੇ ਹੀ 855, ਉਹ 1800 ਚੱਕਰ ਤੇ ਫੁੱਲ ਪਾਵਰ ਲਾ ਰਿਹਾ ਵਾ, ਠੀਕ ਆ। ਫਿਰ ਹੁਣ ਉਹ ਐਂਡ ਨੂੰ ਤਾਂ ਆਪਾਂ tractor ਵੱਲੋਂ ਮਾਰਕਾ ਨਹੀਂ ਦੇਖਣਾ ਵੀ ਕਿਹੜਾ ਲੱਗਾ, ਆਪਾਂ 540 ਕਿੱਥੇ ਪੈਦਾ ਪੂਰੇ ਕਰਦਾ, ਉਹ ਦੇਖ ਕੇ ਪਿੱਛੇ ਨੂੰ ਤੁਰਨਾ।
ਹਾਂ ਹਾਂ, ਵੀ ਉਹ 300।
540 ਕਿੱਥੇ ਪੂਰੇ ਕਰਦਾ ਉਹ, ਠੀਕ ਆ ਕਿ ਨਹੀਂ?
ਹਾਂ
ਹੁਣ 540 ਵਾਲੇ ਜਿਹੜੇ ਆਪਾਂ ਜਿਹੜਾ ਹੈਵੀ ਡਿਊਟੀ ਕੰਮ ਕਰਦੇ ਆ, 540 ਲੈਂਦੇ ਆ। ਉੱਦਾਂ ਕੌਣ ਵੀ PTO ਚੱਲੀ ਜਾਂਦਾ, ਜਿਵੇਂ ਆਮ tractor ਨੇ ਪਹਿਲਾਂ ਵਾਲਿਆਂ ਨੇ ਗੇਅਰਾਂ 'ਚ ਚੱਲੀ ਜਾਂਦਾ ਹੁੰਦਾ ਸੀਗਾ।
ਹਾਂ, ਹੂੰ
ਫਿਰ ਆਪਾਂ ਉਧਰ ਨਾ ਦੇਖੋ ਕਿ ਨਾ ਵੀ ਮੂਹਰੇ tractor ਕਿਹੜਾ, ਉਹ 540 ਕਿੱਥੇ ਪੂਰੀ ਕਰਦਾ, ਠੀਕ ਆ।
ਹੂੰ
ਫਿਰ 540 ਜਿਵੇਂ ਹੁਣ ਆਪਾਂ ਇੱਥੇ ਤੂੰ ਗੱਲ ਕਰ ਲਈ ਵੀ 2.25 ਚੱਕਰ ਆਉਣੇ ਚਾਹੀਦੇ, ਇੱਧਰੋਂ ਇੱਕ ਘੁੰਮੇ, ਫਿਰ ਇੱਧਰ ਆਪਾਂ ਪਿੱਛੇ ਜੇ ਮੂਹਰਿਓਂ ਪਾਵਰਾਂ ਬਦਲਣੀਆਂ, tractor ਬਦਲਨੇ ਆ, ਫਿਰ ਇੱਧਰ ਵੀ ਦੇਖਣਾ ਪੈਣਾ ਆਪਾਂ ਵੀ ਡਾਇਆਮੀਟਰ ਕਿੰਨਾ ਵਾ।
ਹੂੰ ਹੂੰ।
ਜੇ ਇੱਧਰੋਂ ਡਾਇਆਮੀਟਰ ਦੇਖ ਕੇ ਇੱਥੇ 540 ਕਰ ਲਏ, ਫਿਰ ਆਪਾਂ ਮੂਹਰੇ HP ਦੇਖਣੀ ਆ ਵੀ ਮੂਹਰਿਓਂ HP ਕਿੰਨਾ ਚਲਾ ਰਿਹਾ ਵਾ।
ਉਹ ਜਿਵੇਂ ਉਹ ਗੱਲ ਇੱਕ ਆਪਾਂ ਉਹ ਕਹਿ ਦਈਏ ਵੀ ਜਿਵੇਂ ਜਿਹੜਾ 1800 ਚੱਕਰ ਵਾਲਾ ਵਾ ਤੇ ਜਿਹੜਾ ਉਹ 2100 ਚੱਕਰ ਵਾਲਾ ਜਿਹੜਾ ਵਾ, ਉਹਦੀ ਜੋ ਗਰਾਰੀ ਸੈੱਟ ਜਿੱਥੇ ਕੀਤਾ ਵਾ, ਜੋ 1800 ਵਾਲਾ ਪਊਗਾ ਉਹਦੇ ਚੱਕਰ ਘੱਟ ਗਏ, ਸਪੀਡ ਵੀ ਘੱਟ ਗਈ, ਟਾਇਰ ਵੀ ਛੋਟਾ ਆ ਗਿਆ।
ਹਾਂ ਹਾਂ, ਹਾਂ ਹਾਂ, ਸਪੀਡ ਵੀ ਘੱਟ ਗਈ, ਟਾਇਰ ਵੀ ਛੋਟਾ ਆ ਗਿਆ।
ਤੇ ਮੈਂ ਇੱਕ ਚੀਜ਼ ਐਤਕੀ ਹੋਰ ਨੋਟ ਕੀਤੀ ਆ ਵੀ ਜਦੋਂ ਸੁਪਰ ਸੀਡਰ ਤੇ ਚਲਾਉਣੇ ਆ, ਜੇ ਫੋਰ ਵੀਲ ਲਾ ਲੈਂਦੇ ਆ, tractor ਥੋੜ੍ਹਾ ਜਿਹਾ ਹੋਰ ਸੌਖਾ ਹੋ ਜਾਂਦਾ।
ਹਾਂਜੀ, ਸੁਪਰ ਸੀਡਰ ਤੇ ਚਲਾਉਂਦੇ ਆ ਜਦੋਂ ਫੋਰ ਵੀਲ ਲਾ ਲੈਂਦੇ ਆ। ਵੈਸੇ ਵੀ ਮੈਂ ਜਿਹੜੀ ਇਹ ਗੱਲ ਕਹਿਣਾ ਵੀ tractor ਨੂੰ ਔਖਾ ਹੋਣਾ ਚਾਹੀਦਾ।
ਔਖਾ ਹੋਣਾ ਚਾਹੀਦਾ।
ਹਾਂ
ਕਾਰਨ?
ਵੀਰੇ, ਪਹਿਲਾਂ ਉਹ ਦੋ ਟਾਇਰਾਂ ਨੂੰ ਡਰਾਈਵ ਕਰਦਾ ਵਾ, ਠੀਕ ਆ, ਫੇਰ ਉਹ ਚੌਰਾ ਮੂਹਰੇ ਚੌਹਾਂ ਨੂੰ ਲੱਗ ਗਿਆ ਕਰਨ, ਠੀਕ ਆ।
ਹਾਂ, ਹੂੰ
ਇਹਦੇ ਵਿੱਚ ਜੇ ਤਾਂ ਐਨ ਵਾਤਾ ਬੱਤਰ ਜ਼ਮੀਨ, ਕੋਈ ਚੱਕਰ ਨਹੀਂ, ਰੇਤਾ ਨਹੀਂਗਾ, ਵੀ ਉੱਥੇ tractor ਸੌਖਾ ਹੀ ਤੁਰਿਆ ਜਾ ਰਿਹਾ, ਫੇਰ ਤਾਂ ਉਹ ਲਾਏ ਤੋਂ ਔਖਾ ਹੋਊਗਾ।
ਹੂੰ ਹੂੰ
ਜੇ ਆਪਣੀ ਬੱਤਰ ਨਹੀਂ ਸਹੀ ਜਾਂ ਜ਼ਮੀਨ ਨਹੀਂ ਸਹੀ, ਮੰਨ ਕੇ ਚੱਲੋ ਵੀ ਗਿੱਲੀ ਆ, ਜਿੱਥੇ tractor ਨੂੰ ਇੱਥੋਂ ਪਿਛਲੇ ਨੂੰ ਸਲਿੱਪ ਦੇ ਕੇ ਤੁਰਨਾ ਪੈ ਰਿਹਾ, ਫੇਰ ਤੁਹਾਡਾ ਸੌਖਾ ਹੋਊਗਾ।
ਹੂੰ। ਕਿਉਂਕਿ ਸੁਪਰ ਸੀਡਰ ਤੇ ਬਈ ਜ਼ਿਆਦਾਤਰ ਆਪਾਂ ਗਿੱਲ 'ਚ ਹੀ ਬੀਜਦੇ ਹਾਂ ਜ਼ਿਆਦਾ ਹੀ।
ਗਿੱਲ 'ਚ ਹੀ ਬੀਜਦੇ ਹਾਂ। ਉਹ ਗੱਲਾਂ ਤੁਹਾਡੀ, ਮੈਂ ਹੁਣ ਤੁਹਾਡੀ ਗੱਲ ਤੇ ਮੈਨੂੰ ਸਹੀ ਮੈਂ ਸਮਝ ਵੀ ਗਿਆ ਵੀ ਗੱਲਾਂ ਦੋਨੇ ਹੀ ਹੋ ਸਕਦੀਆਂ।
ਤੇ ਹਾਂ ਹਾਂ
ਹੁਣ ਜੇ ਆਪਾਂ ਸੁਪਰ ਸੀਡਰ ਨੂੰ ਬਾਹਲੇ ਗਿੱਲੇ ਵਾਹਣ 'ਚ ਵਾੜੀ ਫਿਰਦੇ ਆ, ਕੱਦੂ ਵਾਲਾ ਸਿਸਟਮ ਆ, ਤਾਂ ਉੱਥੇ ਜਦੋਂ ਫੋਰ ਵੀਲ ਲਾਉਂਗੇ, ਚਾਰੇ ਟਾਇਰ ਡਰਾਈਵ ਕਰਦੇ ਆ, ਤਾਂ tractor ਸੌਖਾ ਰਹੂਗਾ।
ਹਾਂ ਹਾਂ। ਇੱਕ ਐਂ ਆ ਨਾ ਬਈ, ਹੋਰ ਚੀਜ਼ ਆ, ਤਕਰੀਬਨ ਹੀ ਮੇਰੇ ਹਿਸਾਬ ਨਾਲ ਵੀ 80% ਲੋਕ ਇਹੋ ਜਿਹੇ ਆ ਵੀ ਜਾਂ ਤਾਂ ਸਿੰਗਲ ਤਵੀਆਂ ਜਾਂ ਅੱਗ ਲਾ ਕੇ ਹਲ ਮਾਰ ਕੇ ਜਾਂ ਦੂਰੀਆਂ ਤਵੀਆਂ ਮਾਰ ਕੇ ਉਦੋਂ ਬਾਅਦ ਵਾਹਣ ਬਣਾ ਕੇ ਫਿਰ ਵੀ ਸੁਪਰ ਸੀਡਰ ਨਾਲ ਬੀਜਦੇ ਆ।
ਹਾਂ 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 ਹੂੰ ਹੂੰ
ਇੱਕ ਤਾਂ ਜਿਹੜਾ ਵੈਸੇ ਪਿਆ ਵਾ ਵਾਹਣ ਉਵੇਂ ਹੀ, ਉਹ 'ਚ ਤਾਂ ਚਲੋ ਮੰਨ ਲਿਆ ਵੀ ਟੂ ਵੀਲ ਤੇ ਚੱਲਦਾ ਵਾ, ਜਦੋਂ ਤਵੀਆਂ ਵਾਲਾ ਆ ਗਿਆ ਤੇ ਜਦੋਂ ਆ ਗਿਆ ਤਵੀਆਂ ਵਾਲਾ,
ਹੂੰ ਹੂੰ ਸੌਖਾ ਚੱਲੂ। ਹਾਂ, ਤਵੀਆਂ ਫੇਰ ਉੱਥੇ ਜਾ ਕੇ ਜੇ ਤੂੰ ਫੋਰ ਵੀਲ ਲਾਏਗਾ ਫੇਰ ਸੌਖਾ ਚੱਲੂ।
ਹਾਂ, ਫੇਰ ਸੌਖਾ ਚੱਲੂਗਾ।
ਹਾਂ,
ਤੇ ਉਹ ਅਸੀਂ ਉਹ ਤਜਰਬਾ ਐਤਕੀ ਕੀਤਾ।
ਤਜਰਬਾ। ਹਾਂ, ਫੇਰ ਗੱਲ ਤਾਂ ਵੀਰੇ ਹੁਣ ਆ ਵੀ ਜਿਹੜਾ ਪਹਿਲਾਂ ਨਾ ਆਪਣੇ ਅੱਜ ਤੋਂ ਥੋੜ੍ਹਾ ਟਾਈਮ ਪਹਿਲਾਂ ਵੀ ਟਰੈਕਟਰਾਂ ਦੇ ਵੱਧ ਇਹ ਚੀਜ਼ਾਂ ਆਪਾਂ ਜਨਰੇਟਰਾਂ ਤੇ ਪੁਲੀਆਂ ਮੈਚ ਕਰਦੇ ਹੁੰਦੇ ਸੀ।
ਹੂੰ
ਜਨਰੇਟਰਾਂ ਤੇ ਪੁਲੀਆਂ ਸੌਖੀਆਂ ਹੀ ਮੈਚ ਹੋ ਜਾਂਦੀਆਂ, ਕਿਉਂਕਿ ਜੇ ਤੇਰੇ ਕੋਲੇ tractor ਸਵਰਾਜ ਆ ਜਾਂ ਅਦਰ ਕੋਈ ਵੀ ਹੋਰ ਆ, ਤਾਂ ਉਹ ਕੀ ਕਰਦੇ ਸੀ, ਉੱਪਰ ਇੱਕ ਪੁਲੀ ਸ਼ਾਫਟ ਵੱਡੀ ਕਰਕੇ ਛੋਟੀ ਲਾ ਦਿੰਦੇ ਸੀ ਤੇ ਥੱਲੇ ਉਹਦੇ ਅੱਡ ਮੈਚ ਕਰ ਦਿੰਦੇ ਸੀ ਚੱਕਰ, ਜਾਣੀ ਚਾਰ ਚਾਰ ਪੁਲੀਆਂ ਹੋ ਜਾਂਦੀਆਂ ਸੀ, ਛੇ ਛੇ ਬੈਲਟਾਂ ਵਾਲਾ ਸਿਸਟਮ, ਇਹ ਤਿੰਨ ਉਧਰੋਂ ਲਾਹ ਕੇ ਇੱਧਰ ਕਰ। ਹੁਣ ਕੀ ਇਹਨਾਂ ਤੇ ਕੀ ਪੰਗਾ ਪੈਂਦਾ, ਇੱਥੇ ਤਿੰਨ ਤਰ੍ਹਾਂ ਦਾ ਜ਼ੋਰ ਚਾਹੀਦਾ ਵਾ। ਇੱਕ ਤਾਂ ਪਿੱਛੋਂ ਘੁਮਾਉਣ ਨੂੰ ਜਿਹੜਾ ਇੰਪਲੀਮੈਂਟ ਪਾਇਆ, ਫਿਰ ਜਿਹੜਾ tractor ਆ ਉਹਦੇ ਟਾਇਰ ਘੁਮਾਉਣ ਨੂੰ, ਠੀਕ ਆ, ਫਿਰ ਉਹਦੇ ਨਾਲ ਸਪੀਡ ਵੀ ਚਾਹੀਦੀ ਆਪਾਂ ਨੂੰ, ਕਿਉਂਕਿ ਹੁਣ ਮੰਨ ਕੇ ਚੱਲੋ ਆਪਣੇ ਇੱਕ ਝੋਟਾ ਗੇਅਰ ਲੱਗਦਾ ਸੀਗਾ, ਉਹ ਲਵਾ ਲੈਂਦੇ ਸੀ ਕਈ ਬੰਦੇ, ਉਹ ਮੁੜ ਕੇ ਰੋਣਾ ਰੋਂਦੇ ਸੀ ਵੀ ਨਵੇੜਾ ਨਹੀਂ ਹੁੰਦਾ।
ਨਵੇੜਾ ਨਹੀਂ ਹੁੰਦਾ, ਹਾਂ।
ਠੀਕ ਆ, ਉਹ ਕਿੱਟ ਆਉਂਦੀ ਸੀਗੀ, ਉਹ ਕਿੱਟ ਨੂੰ ਜਿਹਨੂੰ 3 ਸਪੀਡ ਵਾਲੀ ਕਹਿ ਦਿੰਦੇ ਆ।
ਹਾਂ।
ਹੁਣ ਜਿਹੜੀ ਇੱਕ ਕੰਪਨੀ ਨੇ ਇੱਕ ਕਿੱਟ ਦਿੱਤੀ ਆ, ਉਹਨੇ ਸਾਰੀ ਰੇਸ਼ੋ ਕੱਢ ਕੇ ਦੇਣੀ।
ਸਾਰੇ ਚੱਕਰ ਮਿਲਾ ਕੇ ਸਾਰਾ ਕੁਝ ਹਾਂ।
ਦੇਣੀ ਆ ਕਿ ਨਾ? ਜਿਹੜੀ ਇੱਕ ਕਿੱਟ ਉਦਾਂ ਹੀ ਆ ਗਈ ਤੇ ਆਪਾਂ ਕਿਸੇ ਅਦਰ ਚ ਫਿੱਟ ਕਰੀ ਜਾ ਰਹੇ ਆ, ਉਹਦੀ ਮੈਚਿੰਗ ਥੋੜ੍ਹਾ ਉਹਦੇ ਨਾਲ।
ਹਾਂ,
ਸਪੀਡਾਂ ਤਾਂ ਉਹਨੇ ਤਿੰਨ ਦੇਤੀਆਂ, ABC gear ਤੁਹਾਨੂੰ ਤਿੰਨ ਦੇਤਾ, ਪਰ ਰੇਸ਼ੋ ਤਾਂ ਨਹੀਂ ਕੱਢ ਕੇ ਦਿੱਤੀ।
ਦੇਤਾ, ਨਹੀਂ,
ਰੇਸ਼ੋ ਤਾਂ ਜਿਹੜੀ ਕੰਪਨੀ ਨੇ ਬਣਾਇਆ ਉਹਦੇ ਨਾਲ ਬਣੀ ਹੋਈ ਆ।
ਹਾਂ।
ਤੇ ਫਿਰ ਉਹ ਉੱਥੇ ਆ ਕੇ ਕੀ ਹੋ ਜਾਂਦਾ, tractor ਵੀ ਸੌਖਾ ਹੋ ਜਾਂਦਾ, ਸਫਾਈ ਵੀ ਬਹੁਤ ਸੋਹਣੀ ਆਉਂਦੀ ਹੁੰਦੀ। ਉਹ ਬੰਦਿਆਂ ਕੋਲੇ ਦੋ ਇਸ਼ੂ ਹੁੰਦੇ ਆ ਵੀ ਇੱਕ ਐਵਰੇਜ ਨਹੀਂ ਆ ਰਹੀ, ਇੱਕ ਨਵੇੜਾ ਨਹੀਂ ਹੋ ਰਿਹਾ।
ਹਾਂ, ਸਹੀ ਆ।
ਠੀਕ ਆ, ਇਹ ਤਾਂ ਫਿਰ ਉੱਥੇ ਆ ਕੇ ਗੱਲ ਨਿਬੜਦੀ ਆ ਵੀ ਜੇ ਆਪਾਂ ਵੈਸੇ ਤੈਨੂੰ ਮੈਂ ਹੁਣ ਦੱਸਦਾ ਵੀ ਜਿਹੜੀ ਉਹ ਸਹੀ ਗੱਲ ਵੀ ਆਪਾਂ ਇਹ ਗੱਲ ਨੂੰ ਸਮਝਣ ਦੇ ਵਿੱਚ ਥੋੜ੍ਹੇ ਜਿਹੇ ਚਾਹੇ ਲੇਟ ਕਹਿ ਲਓ ਚਾਹੇ ਕੁਛ ਕਹਿ ਲਓ, ਖੇਤੀ ਇੱਦਾਂ ਦੀ ਹੋਈ ਜਾ ਰਹੀ ਆ, tractor ਦਾ ਸਪੈਸ਼ਲ ਆਉਣ ਲੱਗ ਗਏ, potato special, sugar cane special, ਹੈ ਨਾ?
special,
ਤੇ ਆਪਾਂ ਕਹੀ ਜਾਂਦੇ ਆ ਵੀ ਇੰਪਲੀਮੈਂਟ ਸਾਂਝਾ ਲੈ ਕੇ ਦੋਨਾਂ ਤੇ ਚਲਾ ਲਈਏ, ਐਂ ਨਹੀਂ ਕਿ ਨਾ ਗੱਲ ਬਣਦੀ।
ਹਾਂ, ਦੋਨਾਂ ਤੇ ਚਲਾ ਲਈਏ, ਗੱਲ ਸਹੀ ਆ। ਇਹਦਾ ਸਿਸਟਮ ਹੀ ਉਹ ਇਹਦਾ ਯਾਰ ਉਹੀ ਕਰਤਾ ਨਾ ਵੀ ਜਿਹੜਾ ਇਹ PTO ਵਾਲਾ ਕੋਈ ਵੀ ਸੰਦਾ ਵਾ, ਇਹ ਤੁਸੀਂ ਇਹ ਨਹੀਂ ਜਿਹਦਾ ਮਰਜ਼ੀ ਚੱਕ ਕੇ ਜਿਹਦੇ ਮਰਜ਼ੀ ਮਗਰ ਪਾ ਲਓਗੇ, ਇਹਨਾਂ ਨੇ ਸਿਸਟਮ ਹੀ ਇਹੋ ਜਿਹਾ ਕਰ ਰੱਖਿਆ ਵਾ।
ਹਾਂ, ਸਿਸਟਮ ਇਹੋ ਜਿਹਾ ਕਰ, ਕਿਉਂਕਿ ਵੀਰੇ ਹਰੇਕ ਬੰਦੇ ਨੂੰ, ਹਰੇਕ ਕੰਪਨੀ ਨੂੰ ਇਹ ਦੌੜ ਆ ਵੀ ਅਸੀਂ ਬੈਸਟ ਲੱਗੀਏ, ਠੀਕ ਆ।
ਹਾਂ,
ਉਹਦੇ ਵਿੱਚ ਉਹਨਾਂ ਨੇ ਕੋਈ ਨਾ ਕੋਈ ਆਪਦੇ ਆਪ ਨੂੰ ਬੈਸਟ ਦਿਖਣ ਦੀ ਖਾਤਰ ਉਹ ਸਿਸਟਮ ਕਰਨਾ ਹੀ ਕਰਨਾ ਵੀ ਅਸੀਂ ਦੂਜੇ ਨਾਲੋਂ ਅਲੱਗ ਹੋਈਏ, ਠੀਕ ਆ।
ਹਾਂ,
ਤੇ ਫਿਰ ਉਹਨਾਂ ਨੇ ਤਾਂ ਆਪਦੇ ਪ੍ਰੋਡਕਟ ਦੇ ਹਿਸਾਬ ਨਾਲ ਅਲੱਗ ਹੋਣਾ, ਆਪਣੀ ਮਸ਼ੀਨਰੀ ਦੇ ਹਿਸਾਬ ਨਾਲ ਅਲੱਗ ਨਹੀਂ ਹੋਣਾ।
ਸਹੀ ਹੈ,
ਸਹੀ ਹੈ ਕਿ ਨਾ? ਤੇ ਫਿਰ ਹੁਣ ਜੇ ਆਪਾਂ ਐਂ ਕਹਾਂਗੇ ਵੀ ਇੱਕੋ ਨਾਲ ਮੈਚ, ਹਾਂ ਇਹ ਫਾਰਮੂਲੇ ਜ਼ਰੂਰ ਆ ਵੀ ਆਪਾਂ ਇੱਧਰਲੀ 16 ਦੰਦਿਆਂ ਵਾਲੀ ਗਰਾਰੀ ਕੱਢ ਕੇ 18 ਵਾਲਿਆਂ ਥਾਂ ਕਰ ਦਿਓ, ਜਿਵੇਂ ਉਹ ਆਮ ਹੀ ਆਪਾਂ ਵੀਡੀਓ 'ਚ ਦੇਣੇ ਹੁੰਦੇ ਆ ਵੀ ਭਾਈ ਸਾਹਮਣੇ ਵਾਲੀ ਗਰਾਰੀ ਆ ਜਿਹੜੀ PTO ਨੂੰ ਸਾਹਮਣੀ ਆ, ਉਹਨੂੰ ਇੱਧਰ ਕਰ ਦਿਓ ਚੱਕ ਕੇ, ਉਹਨੂੰ ਇੱਧਰ ਕਰ ਦਿਓ, ਠੀਕ ਆ।
ਹਾਂ ਵੀ ਚੇਂਜ ਕਰਤੀ ਇੱਧਰ
ਇਹ ਤਾਂ ਕਈ ਵਾਰੀ ਐਂ ਹੋ ਜਾਂਦਾ ਵੀ ਜਿਵੇਂ ਆਪਾਂ ਕਿਸੇ ਕੰਪਨੀ ਤੋਂ ਰੂਟਾਵੀਟਰ ਲੈਣ ਉੱਠ ਗਏ, ਉਹਨਾਂ ਨੂੰ ਆਪਾਂ ਕਿਹਾ ਵੀ ਬਾਈ ਗੱਲ ਨਹੀਂ ਬਣਦੀ, ਸਫਾਈ ਨਹੀਂ ਆ ਰਹੀ ਪਿੱਛੇ ਜਾਂ tractor ਲੋਡ ਮੰਨਦਾ, ਉਹ ਉਹਨਾਂ ਦੀ ਆਪਸ਼ਨ ਰੱਖੀ ਹੁੰਦੀ ਆ, ਇੱਧਰੋਂ ਚੱਕੀ ਇੱਧਰ ਕਰਤੀ।
ਹਾਂ। ਹੂੰ
ਪਰ ਜਿਹੜਾ ਮੇਨ ਗੱਲ ਆ ਵੀ ਹੁਣ ਜਿਹੜੀ ਤੁਹਾਨੂੰ ਮੈਂ ਰੂਟਰ ਵਾਲੀ ਗੱਲ ਦੱਸੀ ਸੀ ਵੀ ਰੂਟਰ ਦੇ ਗੇੜੇ ਨੂੰ tractor ਕਿੰਨੇ ਜ਼ੋਰ ਤੇ ਗੇੜਦਾ, ਮੇਨ ਤਾਂ ਇਹ ਆ। ਇਹਦੇ ਵਿੱਚ ਤਾਂ ਫਿਰ ਜਿੰਨੀਆਂ ਮਰਜ਼ੀ ਗਰਾਰੀਆਂ ਲਈ ਆ।
ਇਹ 'ਚ ਯਾਰ ਬੜਾ ਚੱਕਰ ਪਾਇਆ। ਹੁਣ ਜ਼ਿਆਦਾਤਰ ਜਿਹੜਾ ਵਾ ਕੰਪਨੀਆਂ ਵਾਲੇ ਵੀ ਜ਼ਿਆਦਾਤਰ ਕਈ ਕਹਿੰਦੇ ਆ ਕਿ ਜਿਹੜੀ ਛੋਟੀ ਗਰਾਰੀ ਉਹ ਪੀਟੀਓ ਨੂੰ ਸਾਹਮਣੀ ਹੋਵੇ।
ਸਾਹਮਣੀ ਹੋਵੇ, ਹਾਂ।
ਜ਼ਿਆਦਾਤਰ ਇਹ ਕਹਿੰਦੇ ਆ।
ਹਾਂ ਹਾਂ ਹਾਂ।
ਹੁਣ ਇੱਕ ਕੰਪਨੀ ਵਾਲੇ ਆਂਹਦੇ ਆ, ਉਹ ਆਂਹਦੇ ਵੱਡੀ ਗਰਾਰੀ ਪੀਟੀਓ ਨੂੰ ਸਾਹਮਣੀ ਚਾਹੀਦੀ, ਨਹੀਂ ਚੱਕਰ ਘਟਾਊਗਾ।
ਵੀਰੇ ਫੇਰ ਗੱਲ ਉੱਥੇ ਹੀ ਆ ਗਈ ਵੀ ਮੂਹਰਲੀ ਪਾਵਰ ਨੂੰ ਨਹੀਂ ਦੇਂਦੇ, ਕਹਿੰਦਾ ਵੀ ਮੂਹਰੇ ਪਾਵਰ ਕਿਹੜੀ ਨੂੰ, ਉਹਨਾਂ ਨੇ ਕਿਹੜੀ ਨੂੰ ਮੁੱਖ ਰੱਖ ਕੇ ਚੀਜ਼ ਬਣਾਈ ਹੈ।
ਹਾਂ,
ਹੈਨਾ। ਮੂਹਰੇ ਹੁਣ ਮੰਨ ਕੇ ਚੱਲ, ਆਮ ਦੇਖ ਲਾ ਵੀ ਆਪਣੇ ਪੱਠੇ ਕੁਤਰਨ ਵਾਲਾ ਇੰਜਣ ਹੀ ਸਿਸਟਮ ਦੇਖ ਲਾ, ਹੈਨਾ।
ਹਾਂ।
ਤੇ ਹੁਣ ਉਹਦੇ ਆਪਾਂ ਆਮ ਕੀ ਵੇਹਨੇ ਆ ਵੀ ਇੰਜਣ ਛੋਟਾ ਵਾ, ਉਹ ਇੰਜਣ ਪੱਠਿਆਂ ਵਾਲੀ ਮਸ਼ੀਨ ਵਾਸਤੇ ਨਹੀਂ ਬਣਿਆ, ਉਹ ਆਪਣੇ ਇੰਜਣ ਸੀਗਾ ਤੇ ਆਪਾਂ ਪੱਠਿਆਂ ਵਾਲੀ ਮਸ਼ੀਨ ਹੱਥ ਨਾਲ ਗੇੜਦੇ ਸੀ ਤੇ ਉਹਨੂੰ ਆਪਾਂ ਕਹਿ ਤਾ ਵੀ ਇਹ ਤੋਂ ਆਪਾਂ ਕੰਮ ਲੈ ਲਈਏ। ਤੇ ਉਹ ਆਪਾਂ ਕੀ ਕਰਦੇ ਸੀ ਵੀ ਇੱਧਰ ਜ਼ੋਰ ਵੱਧ ਆ, ਇੰਜਣ ਵੱਲ ਜ਼ੋਰ ਵੱਧ ਆ ਤੇ ਪੁਲੀ ਇਹਦੀ ਛੋਟੀ ਹੈਨਾ।
ਛੋਟੀ ਕਰਦੇ,
ਮਸ਼ੀਨ ਦਾ ਆਪਾਂ ਨੂੰ ਕੋਈ ਨਹੀਂ, ਆਪਾਂ ਚੱਕਰ ਲੈਣੇ ਆ ਵੀ ਉਹ ਆਪਾਂ ਨੂੰ ਐਂ ਹੁੰਦਾ ਸੀ ਵੀ ਇੰਨੇ ਕੁ ਪੱਠੇ ਇੰਨੀ ਸਪੀਡ ਤੇ ਕੁਤਰੇ ਜਾਣ, ਉਧਰਲੀ ਆਪਾਂ ਉਸ ਹਿਸਾਬ ਨਾਲ ਵੱਡੀ ਕਰ ਲੈਂਦੇ ਸੀਗੇ। ਹੁਣ ਗੱਲ ਤਾਂ ਮੇਨ ਗੱਲ ਤਾਂ ਇਹ ਆ ਵੀ ਮੂਹਰੇ ਪਾਵਰ ਕਿਹੜੀ ਨੂੰ ਮੁੱਖ ਰੱਖ ਕੇ ਉਹ ਇੰਪਲੀਮੈਂਟ ਬਣਾਇਆ ਜਾ ਰਿਹਾ।
ਮੈਂ ਇਹ ਚੀਜ਼ 'ਚ ਬੜਾ ਉਹ ਹੋਇਆ, ਮੈਨੂੰ ਵੀ ਲੱਗਾ ਯਾਰ ਇਹ ਚੀਜ਼ ਵੀ ਗਲਤ ਆ।
ਹਾਂ।
ਵੈਸੇ ਸਹੀ ਗੱਲ ਇਹੀ ਆ, ਕਿਉਂਕਿ ਆਪਾਂ ਜਿਹੜੇ ਸੁਪਰ ਸੀਡਰ ਦੇ ਚੱਕਰ 200 ਤੋਂ ਲੈ ਕੇ 220 ਦੇ ਵਿੱਚ ਚਾਹੀਦੇ ਆ।
ਹਾਂ।
540 ਤੇ ਜਦੋਂ ਪਹਿਲੀ ਗੱਲ ਤਾਂ ਆਪਣੇ ਜ਼ਿਆਦਾਤਰ ਲੋਕ ਪੂਰੇ 540 ਕਰਦੇ ਨਹੀਂਗੇ।
ਹਾਂ ਹਾਂ।
ਤੇ ਕਈ ਵੈਸੇ ਓਵਰ ਵੀ ਚਲਾਉਂਦੇ ਆ।
ਓਵਰ ਵੀ ਚਲਾਉਂਦੇ ਆ।
ਮੰਨ ਲਓ ਜਿਵੇਂ ਅੱਡ ਅੱਡ ਟਰੈਕਟਰਾਂ ਦੇ ਅੱਡ ਅੱਡ, ਜਿਵੇਂ ਇਹਦਾ ਹੁਣ ਫੋਰਡ ਦਾ ਲਾ ਲਈਏ 540 1900 ਤੇ ਕਰ ਦਿੰਦਾ ਪੂਰੇ।
ਹਾਂ ਹਾਂ।
1900 ਚੱਕਰਾਂ ਤੇ, ਤੇ ਉਹ 2000 ਤੇ ਵੀ ਚਲਾਈ ਜਾਂਦੇ, ਕਈ 1700 ਤੇ ਵੀ ਚਲਾਈ ਜਾਂਦੇ ਆ।
ਹਾਂ।
ਪਰ ਜੇ ਸਹੀ ਉਹ ਖੇਡਾ ਜੇ ਚਲਾਉਣਾ ਵਾ ਪੂਰਾ ਵਧੀਆ, ਛੋਟੀ ਗਰਾਰੀ ਜਿਵੇਂ ਕਹਿੰਦੇ ਵੀਡੀਓ ਦੇ ਸਾਹਮਣੇ ਕਰਕੇ ਚੱਕਰ ਇਹਦੇ ਸੁਪਰ ਸੀਡਰ ਦੇ ਘਟ ਗਏ ਜਾਂ ਰੋਟਾਵੇਟਰ ਦੇ 180 90 ਚਾਹੀਦੇ ਆ ਨਾ।
ਹਾਂ, ਹਾਂ, ਹਾਂ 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 ਹਾਂ।
ਤੇ ਫੇਰ tractor ਤੁਹਾਡਾ ਸੌਖਾ ਰਹੂਗਾ।
ਸੌਖਾ ਰਹਿਣਾ ਵਾ।
ਤੇ ਹੁਣ ਮੈਂ ਉਹੀ ਹੈਰਾਨ ਹੋਈ, ਉਹ ਕੰਪਨੀ ਵਾਲਿਆਂ ਦੇ ਨਹੀਂ ਯਾਰਾਂ ਦੇ ਵੱਡੀ ਗਰਾਰੀ ਸਿੱਧੀ ਚਾਹੀਦੀ ਆ, ਫੇਰ ਚੱਕਰ ਵਧਣਗੇ। ਉਹਦਾ ਚੱਕਰ ਵਧਾ ਤੇ ਫਿਰ ਡਬਲ ਕਰਤੇ
ਵੀਰੇ। ਉਹ ਕੰਪਨੀ ਵਾਲਿਆਂ ਨੇ ਤਾਂ ਫਿਰ ਮੈਂ ਤੈਨੂੰ ਦੱਸਿਆ ਵੀ ਆਪ ਦਾ ਪ੍ਰੋਡਕਟ ਵੇਚਣਾ।
ਹਾਂ।
ਉਹ ਤਾਂ ਕਹਿਣਗੇ, ਪਰ ਉੱਥੇ ਗੱਲ ਕੀ ਆ ਵੀ ਗੱਲ ਮੇਨ ਸਹੀ ਉੱਥੇ ਇਹ ਚਾਹੀਦੀ ਆ ਵੀ ਰੇਸ਼ੋ, ਮੇਨ ਚੀਜ਼ ਰੇਸ਼ੋ ਆ। ਹੁਣ ਮੰਨ ਕੇ ਚੱਲੋ ਇਹ ਗੱਲ ਨੂੰ ਵੀ ਆਪਣੇ ਮੰਡੀਆਂ ਦੇ ਵਿੱਚ ਆਮ ਹੀ ਦੇਖਿਆ ਵੀ ਪਹਿਲਾਂ ਭਰਤੀ 50 ਕਿੱਲੋ ਦੀ ਸੀ। ਠੀਕ ਆ। ਉਹ 50 ਕਿੱਲੋ ਬੋਰੀ 4.5, 5 ਫੁੱਟ, 5.5 ਫੁੱਟ ਵਾਲਾ ਵੀ ਚੱਕ ਲੈਂਦਾ ਸੀ।
ਹਾਂ।
ਤੇ 6.5, 6 ਫੁੱਟ ਕੱਦ ਵਾਲਾ ਵੀ ਚੱਕਦਾ ਸੀ। ਉਹ ਇੱਕ ਰੇਸ਼ੋ ਰੱਖ ਲਈ ਸੀ ਉਹਨਾਂ ਨੇ।
ਹਾਂ।
ਵੀ ਇੰਨਾ ਭਾਰ ਚੱਕ ਕੇ ਬੰਦਾ ਇੰਨੇ ਕੁ ਦੂਰੀ ਤੱਕ ਸੌਖਾ ਜਾ ਸਕਦਾ। ਉਦੋਂ ਬਾਅਦ ਚੋਂ ਆਪਣੀ ਜਨਰੇਸ਼ਨ ਆ ਗਈ, ਆਪਾਂ ਥੋੜ੍ਹੇ ਜਿਹੇ ਜ਼ੋਰਾਂ ਸਰੀਰ ਉਸ ਹਿਸਾਬ ਨਾਲ ਘੱਟ ਰਹੇ।
ਹਾਂ।
ਤੇ ਉਸ ਜਿਵੇਂ ਉਹਨਾਂ ਨੇ ਭਰਤੀ ਵੀ ਘਟਾਤੀ, ਕਿਉਂਕਿ ਹੁਣ ਜਦੋਂ ਚੱਕਣ ਵਾਲਾ ਹੀ ਨਹੀਂ ਸੀ ਮੂਹਰੇ ਕੋਈ ਮਿਲਦਾ।
ਉਹ ਮਿਲਦਾ ਨਹੀਂ।
ਠੀਕ ਆ। ਤੇ ਹੁਣ ਜੇ ਉੱਥੇ ਤਾਂ ਜਿਹੜੇ ਆਪਣੇ ਬਜ਼ੁਰਗ ਆ ਉਹਨਾਂ ਦਾ ਕਹਿਣਾ ਤਾਂ ਇਹ ਗੱਲ ਸਹੀ ਹੋਊਗਾ ਹੀ ਵੀ ਕਿਉਂ ਜਦੋਂ ਅਸੀਂ ਤੁਹਾਡੇ ਵਰਗੇ ਸੀ ਅਸੀਂ ਤਾਂ ਇੰਨੇ ਚੱਕ ਲੈਂਦੇ ਸੀਗੇ।
ਹਾਂ।
ਹੁਣ ਉਹ।